ਚਲੋ ਕੈਨੇਡਾ ਚਲੋ ਕੈਨੇਡਾ ਚਲੋ ਕੈਨੇਡਾ। ਕਿਉਂ ਚਲੋ ਕੈਨੇਡਾ? ਕਿਉਂ ਜਾਂਦੇ ਨੇ ਲੋਕ ਕੈਨੇਡਾ 'ਚ? ਕੀ ਮਕਸਦ ਹੁੰਦਾ ਜਾਣ ਦਾ? ਇੱਕੋ ਹੀ ਇੱਕ ਮਕਸਦ ਆ ਬਾਹਰ ਜਾਣ ਦਾ। ਹਰ ਕਿਸੇ ਦਾ ਇੱਕ ਹੀ ਮਕਸਦ ਆ ਬਾਹਰ ਜਾਣ ਦਾ, ਇੱਕੋ ਹੀ ਕਾਰਨ ਆ ਬਾਹਰ ਜਾਣ ਦਾ, ਉਹ ਹੈ ਪੈਸੇ ਕਮਾਉਣਾ। ਹਰ ਕੋਈ ਚਾਹੁੰਦਾ ਵਾ ਕਿ ਉਹ ਜ਼ਿੰਦਗੀ 'ਚ ਆਪਣੀਆਂ ਖੁਸ਼ੀਆਂ ਪੂਰੀਆਂ ਕਰ ਲਵੇ। ਗਰੀਬੀ ਹਰ ਰੋਜ਼ ਵੱਧਦੀ ਪਈ ਆ, ਬੇਰੁਜ਼ਗਾਰੀ। ਅੱਜ ਲੋਕਾਂ ਦੇ ਕੋਲ ਕਾਰੋਬਾਰ ਨਹੀਂ ਹੈਗਾ। ਪਿਛਲੇ 50 ਸਾਲਾਂ 'ਚ ਹਰ ਕਿਸੇ ਦਾ ਕਾਰੋਬਾਰ ਘਟਿਆ, ਤਨਖਾਹਾਂ ਲੋਕਾਂ ਦੀਆਂ ਘੱਟ ਹੋਈਆਂ, ਆਮਦਨ ਦੇ ਕੋਈ ਲੰਬੇ ਚੌੜੇ ਸੋਰਸ ਨਹੀਂ ਹੈਗੇ। ਅੱਜ ਮਿਡਲ ਕਲਾਸ ਵਾਲਾ ਬੰਦਾ ਬਹੁਤ ਪਰੇਸ਼ਾਨ ਹੈ, ਕਿਉਂਕਿ ਉਹਦੇ ਝਗੜੇ ਰੋਜ਼ ਵਧੀ ਜਾ ਰਹੇ ਆ। ਅੱਜ ਬਿਜਲੀ ਦੇ ਬਿੱਲ ਹੀ ਲੋਕਾਂ ਦੇ ਚਾਰ ਗੁਣਾ ਆ ਗਏ। ਕਿਉਂ? ਕਿਉਂਕਿ ਗਰਮੀ ਦਾ ਸੀਜ਼ਨ ਸੀ, ਹਰ ਕਿਸੇ ਨੇ ਇੱਕ ਦੋ ਏਸੀ ਘਰ 'ਚ ਲਾਏ ਹੋਏ ਆ। ਬਿਮਾਰੀ ਦਾ ਸੀਜ਼ਨ ਵੀ ਨਾਲ ਹੀ ਚੱਲਦਾ ਪਿਆ। ਇੱਕ ਮਿਡਲ ਕਲਾਸ ਬੰਦਾ ਹਰ ਰੋਜ਼ ਤੰਗ ਹੁੰਦਾ, ਨਵੀਆਂ ਨਵੀਆਂ ਮੁਸੀਬਤਾਂ ਉਹਦੇ ਤੇ ਆਉਂਦੀਆਂ। ਹਜੇ ਕਰੋਨਾ ਵਾਲੇ ਝਗੜੇ 'ਚੋਂ ਲੋਕ ਬਾਹਰ ਨਹੀਂ ਨਿਕਲੇ, ਨਵੀਂ ਬੇਰੁਜ਼ਗਾਰੀ ਦੀ ਪ੍ਰੋਬਲਮ ਸਮੱਸਿਆ ਖੜ੍ਹੀ ਹੋ ਗਈ। ਕੈਨੇਡਾ ਜਾਣਾ ਅੱਜ ਸਾਡੇ ਪੰਜਾਬੀਆਂ ਦਾ ਇੱਕ ਮੇਨ ਇਨਕਮ ਸੋਰਸ ਬਣ ਚੁੱਕਾ। ਗਰੀਬ ਬੰਦਾ ਵੀ ਪੈਸੇ ਕਮਾਉਣ ਜਾ ਰਿਹਾ, ਅਮੀਰ ਬੰਦਾ ਚੰਦ ਚੰਗੀ ਜ਼ਿੰਦਗੀ ਜੀਣ ਜਾ ਰਿਹਾ। ਸਵੇਰੇ ਬਿਮਾਰ ਹੋ ਜਾਂਦੇ ਹੋ ਨਾ, ਇਲਾਜ ਨਹੀਂ ਕਰਨਾ ਡਾਕਟਰ ਨੇ ਜਦੋਂ ਤੱਕ ਪੈਸੇ ਨਹੀਂ ਜਮ੍ਹਾਂ ਕਰਾਤੇ। ਔਰ ਇਲਾਜ ਵੀ ਕੀ ਹੁੰਦੇ ਪਏ ਆ, ਸਾਨੂੰ ਸਾਰਿਆਂ ਨੂੰ ਸਮਝ ਆ। ਜੇ ਸੜਕ ਤੇ ਐਕਸੀਡੈਂਟ ਹੋ ਗਿਆ, ਕਿਸੇ ਨੇ ਚੱਕ ਕੇ ਤੁਹਾਨੂੰ ਹਸਪਤਾਲ ਤੱਕ ਨਹੀਂ ਲਿਜਾਣਾ। ਸਮੱਸਿਆਵਾਂ ਹਰ ਰੋਜ਼ ਵੱਧਦੀਆਂ ਪਈਆਂ। ਮੈਨੂੰ ਪਿਛਲੇ ਸਾਲ ਮੌਕਾ ਮਿਲਿਆ, ਸ਼ਾਇਦ ਮੈਂ ਇਕਲੌਤਾ ਵਾਂ ਬੰਦਾ ਜਿਹਨੂੰ ਗੁਰੂ ਮਹਾਰਾਜ ਨੇ ਇਸ ਕੰਮ ਤੇ ਲਾਇਆ ਕਿ ਜਾ ਕਾਕਾ ਗਰੀਬ ਭੈਣ ਭਰਾਵਾਂ ਦੀ ਸੇਵਾ ਕਰ। ਅਸੀਂ ਉਹ ਜਵਾਕ ਬਾਹਰ ਭੇਜੇ ਜਿਨ੍ਹਾਂ ਕੋਲ ਰੁਪਈਏ ਨਹੀਂ ਸੀਗੇ। ਜਿਹਨੇ ਵੀ ਕੈਨੇਡਾ ਜਾਣਾ, ਉਹਨੇ ਇੱਕੋ ਹੀ ਤਰੀਕਾ ਕੈਨੇਡਾ ਜਾਣ ਦਾ, ਤੁਸੀਂ ਵੀਜ਼ਾ ਲੈ ਕੇ ਜਾਣਾ। ਇਹ ਵੀਜ਼ੇ ਵਾਲਾ ਸਟਿੱਕਰ ਕਿੰਨੇ ਦਾ ਹੁੰਦਾ? ਜੇ ਤੁਸੀਂ ਵਿਜ਼ਟਰ ਵੀਜ਼ਾ ਲੈਂਦੇ ਹੋ, ਪੰਜਾਹ ਹਜ਼ਾਰ ਰੁਪਈਆ ਲੱਗਦਾ। ਜੇ ਤੁਸੀਂ ਸਟੱਡੀ ਵੀਜ਼ਾ ਲੈਂਦੇ ਹੋ, ਪੱਚੀ ਲੱਖ ਰੁਪਈਆ ਲੱਗਦਾ। ਅੱਜ ਕੋਈ ਐਲ ਐਮ ਆਈ ਖਰੀਦ ਕੇ ਵਰਕ ਪਰਮਿਟ ਲੈਂਦੇ ਹੋ, ਚਾਲੀ ਲੱਖ ਰੁਪਈਆ ਲੱਗ ਜਾਂਦਾ। ਇਹ ਪੱਚੀ ਲੱਖ ਚਾਲੀ ਲੱਖ ਲਾ ਕੇ ਵੀ ਤੇ ਜਾ ਕੇ ਕੰਮ ਹੀ ਕਰਨਾ ਨਾ। ਪਹਿਲਾਂ ਪੰਜਾਹ ਹਜ਼ਾਰ ਰੁਪਈਏ 'ਚ ਵਿਜ਼ਟਰ ਵੀਜ਼ਾ ਲਓ ਸਾਡੇ ਕੋਲੋਂ।
ਅਸੀਂ ਪੰਜਾਹ ਹਜ਼ਾਰ ਰੁਪਈਆ ਲੈ ਰਹੇ ਹਾਂ ਗਰੀਬ ਭੈਣ ਭਰਾਵਾਂ ਕੋਲ, ਜਿਨ੍ਹਾਂ ਨੇ ਕੈਨੇਡਾ ਜਾ ਕੇ ਆਪਦਾ ਸੁਪਨਾ ਪੂਰਾ ਕਰਨਾ। ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਮੈਨੂੰ ਪੈਸੇ ਪਹੁੰਚ ਕੇ ਦੇ ਦਿਓ। ਤੁਸੀਂ ਦੋ ਚਾਰ ਪੰਜ ਵਾਰੀ ਲਾ ਚੁੱਕੇ ਹੋ, ਤੁਹਾਨੂੰ ਵੀਜ਼ਾ ਨਹੀਂ ਮਿਲਦਾ ਪਿਆ, ਸਾਡੇ ਕੋਲ ਆਇਓ, ਅਸੀਂ ਦੱਸਾਂਗੇ ਤੁਹਾਨੂੰ ਕਿਉਂ ਰਿਫਿਊਜ਼ ਹੁੰਦਾ ਹੈ। ਇਹ ਐਪਲੀਕੇਸ਼ਨ ਫਾਰਮ ਤੋਂ ਪਤਾ ਲੱਗ ਜਾਂਦਾ ਤੁਹਾਡਾ ਵੀਜ਼ਾ ਕਿਉਂ ਰਿਫਿਊਜ਼ ਹੋਇਆ। ਸਾਡੇ ਕੋਲ ਆਣਾ, ਆਪਦਾ ਐਪਲੀਕੇਸ਼ਨ ਫਾਰਮ ਲੈ ਕੇ ਆਇਓ। ਇੱਕ ਵੀਜ਼ਾ ਅਫਸਰ ਤੁਹਾਨੂੰ ਵੀਜ਼ਾ ਦੇਣਾ ਚਾਹੁੰਦਾ, ਤੁਸੀਂ ਸਿਰਫ ਉਹਨੂੰ ਸੰਤੁਸ਼ਟ ਕਰਨਾ। ਯਾਦ ਰੱਖਿਓ, ਇਹ ਵੀਜ਼ਾ ਤਾਂ ਮਿਲਣਾ ਜੇ ਅਪਲਾਈ ਕਰੋਗੇ। ਜੰਗ ਜਿੱਤਣ ਵਾਸਤੇ ਲੜਨੀ ਪੈਂਦੀ ਹੈ ਭਰਾ, ਜੇ ਲੜੇਗਾ ਹੀ ਨਹੀਂ ਫਿਰ ਜਿੱਤੇਗਾ ਕਿੱਦਾਂ? ਖੇਡ ਜਿੱਤਣੀ ਹੈ ਨਾ, ਖੇਡਣਾ ਪੈਣਾ। ਆਜੋ ਮੈਂ ਖਿਡਾਨਾ ਤੁਹਾਨੂੰ ਪੰਜਾਹ ਹਜ਼ਾਰ ਰੁਪਈਏ 'ਚ ਕੈਨੇਡਾ ਦਾ ਵੀਜ਼ਾ। ਆਜੋ ਵੀਜ਼ਾ ਵੀਜ਼ਾ ਖੇਡਦੇ ਹਾਂ, ਜੇ ਜਿੱਤ ਗਏ ਸੌਖੇ ਹੋ ਜਾਓਗੇ, ਕੋਈ ਮਾਂ ਪਿਓ ਦੀ ਦਵਾਈ ਲੈ ਲਓਗੇ, ਕੋਈ ਭੈਣ ਵਿਆਹ ਲਓਗੇ, ਕੋਈ ਚੰਗੀ ਕੋਠੀ ਪਾ ਲਓਗੇ। ਕੀ ਚਾਹੀਦਾ? ਕੁਝ ਨਹੀਂ ਚਾਹੀਦਾ ਯਾਰ, ਇਕੱਲਾ ਪਾਸਪੋਰਟ ਹੈਗਾ ਤਾਂ ਵੀ ਆ ਜਾਓ ਸਾਡੇ ਕੋਲ। ਤੁਹਾਨੂੰ ਇੱਕ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਇਹ ਕੈਨੇਡਾ ਦਾ ਵੀਜ਼ਾ ਕਿਸੇ ਬੰਦੇ ਨੇ ਨਹੀਂ ਦਿੱਤਾ। ਇਹ ਕੰਪਿਊਟਰ ਨਾਲ ਵੀਜ਼ਾ ਮਿਲਦਾ, ਕੰਪਿਊਟਰ ਨਾਲ ਹੀ ਰਿਫਿਊਜ਼ ਹੋ ਜਾਂਦਾ। ਕੰਪਿਊਟਰ ਤੁਹਾਨੂੰ ਵੀਜ਼ਾ ਦਿੰਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ, ਕੰਪਿਊਟਰ ਹੀ ਤੁਹਾਡਾ ਵੀਜ਼ਾ ਨਾਮਨਜ਼ੂਰ ਕਰ ਦਿੰਦਾ। ਅਸੀਂ ਹਰ ਰੋਜ਼ ਮੋਟੀਵੇਟ ਕਰਦੇ ਹਾਂ ਗਰੀਬ ਭੈਣ ਭਰਾਵਾਂ ਨੂੰ ਕਿ ਯਾਰ ਉੱਠੋ, ਬੜੀ ਲੋੜ ਹੈ ਤੁਹਾਨੂੰ ਪੈਸਿਆਂ ਦੀ। ਸੁਪਨੇ ਜਿਹਦੇ ਹੁੰਦੇ ਨਾ ਉਹਦੇ ਪੂਰੇ ਹੁੰਦੇ ਆ। ਜਿਹੜਾ ਗਰੀਬ ਹੁੰਦਾ ਨਾ ਉਹਨੂੰ ਹੱਕ ਹੁੰਦਾ ਅਮੀਰ ਹੋਣ ਦਾ। ਜਿਹੜਾ ਪਹਿਲਾਂ ਅਮੀਰ ਹੈ ਉਹਨੇ ਕੀ ਅਮੀਰ ਹੋਣਾ ਹੋਰ? ਅਮੀਰ ਬੰਦੇ ਨੂੰ ਤੁਸੀਂ ਕੀ ਗਿਫਟ ਦਿਓਗੇ? ਕੁਝ ਨਹੀਂ ਦੇ ਸਕਦੇ, ਸਭ ਕੁਝ ਹੀ ਹੈਗਾ ਉਹਦੇ ਕੋਲ ਪਹਿਲਾਂ। ਅਸੀਂ ਗਿਫਟ ਕਰ ਰਹੇ ਹਾਂ ਗਰੀਬ ਭੈਣ ਭਰਾਵਾਂ ਨੂੰ ਕੈਨੇਡਾ ਦਾ ਵੀਜ਼ਾ, ਜਿਹਦੇ 'ਚ ਪੰਜਾਹ ਹਜ਼ਾਰ ਰੁਪਇਆ ਸਾਡੀ ਮਿਹਨਤ ਹੈ, ਜੋ ਅਸੀਂ ਵੀਜ਼ਾ ਲਵਾ ਕੇ ਲੈਣੀ ਹੈ। ਜਿਹਦੇ ਕੋਲ ਨਹੀਂ ਹੈਗੀ ਸਾਨੂੰ ਪਹੁੰਚ ਕੇ ਦੇ ਦਿਓ ਭਰਾ। ਤੁਸੀਂ ਕੈਨੇਡਾ ਰਹਿੰਦੇ ਭੈਣ ਭਰਾਵਾਂ ਨੂੰ ਫੋਨ ਕਰਦੇ ਹੋ ਕਿ ਭਾਈ ਸਾਨੂੰ ਸਪਾਂਸਰ ਭੇਜ ਦੇ, ਸਾਡੇ ਖਾਤੇ 'ਚ ਪੈਸੇ ਪਾ ਦੇਵੇ। ਅਗਲਾ ਕਹਿੰਦਾ ਨਾ, ਮੈਂ ਸਪਾਂਸਰ ਕਿੱਦਾਂ ਭੇਜ ਸਕਦਾ ਤੈਨੂੰ? ਗਰਮੀ ਦਾ ਮੌਸਮ ਹੈ ਨਾ, ਇਹ ਠੰਡ ਪੈਣੀ ਹੈ ਅਗਲੇ ਹੋਰ ਚਾਰ ਮਹੀਨਿਆਂ ਬਾਅਦ। ਜਦੋਂ ਨਵੰਬਰ ਦਸੰਬਰ ਦਾ ਮਹੀਨਾ ਆਉਂਦਾ ਉਦੋਂ ਠੰਡ ਪੈਂਦੀ ਹੈ। ਜੋ ਠੰਡ ਪੈਂਦੀ ਹੈ ਨਾ, ਸਾਰੇ ਕੈਨੇਡਾ ਵਾਲੇ ਇੰਡੀਆ ਆ ਜਾਂਦੇ ਆ। ਉਦੋਂ ਅਸੀਂ ਇਹਨਾਂ ਨੂੰ ਚੱਕ ਚੱਕ ਕੇ ਘੁੰਮਦੇ ਹਾਂ। ਉਦੋਂ ਇਹ ਕਹਿੰਦੇ ਲੈ ਤੂੰ ਇੱਕ ਵਾਰੀ ਆ ਜਾ ਬਸ, ਬਾਕੀ ਕੰਮ ਅਸੀਂ ਕਰ ਲਾਂਗੇ, ਸਾਂਭ ਲਾਂਗੇ ਤੈਨੂੰ। ਅੱਜ ਤੁਸੀਂ ਕਿਸੇ ਨੂੰ ਕਹੋ ਮੈਨੂੰ ਸਪਾਂਸਰ ਭੇਜੋ, ਕਹਿੰਦਾ ਮੈਂ ਥੋੜ੍ਹੀ ਭੇਜ ਸਕਦਾ ਯਾਰ, ਮੈਂ ਤਾਂ ਹਜੇ ਕੱਚਾ। ਤੂੰ ਕੱਚਾ ਭਾਈ, ਜਿੱਥੇ ਤੂੰ ਰਹਿਣਾ ਉੱਥੇ ਪੱਕੀ ਦੁਨੀਆ ਹੈਗੀ ਨਾ, ਕਿਸੇ ਹੋਰ ਕੋਲ ਲੈ ਕੇ ਭੇਜ ਦੇ।
ਜਿਨ੍ਹਾਂ ਦੇ ਵੀਜ਼ੇ ਨਹੀਂ ਲੱਗੇ ਪਹਿਲਾਂ, ਅਸੀਂ ਉਹ ਵੀ ਲਵਾ ਲੈਂਦੇ ਹਾਂ। ਅੱਜ ਹਰ ਕਿਸੇ ਦਾ ਭੈਣ ਭਰਾ ਉੱਥੇ ਰਹਿੰਦਾ, ਦੋ ਤਰ੍ਹਾਂ ਦਾ ਇਹ ਵੀਜ਼ਾ ਹੁੰਦਾ। ਜਾਂ ਤੁਸੀਂ ਵਿਜ਼ਟਰ ਵੀਜ਼ਾ ਲੈਂਦੇ ਹੋ ਜਾਂ ਟੂਰਿਸਟ ਵੀਜ਼ਾ ਲੈਂਦੇ ਹੋ। ਟੂਰਿਸਟ ਵੀਜ਼ਾ ਘੁੰਮਣ ਦਾ ਵੀਜ਼ਾ ਹੁੰਦਾ, ਜਿੱਦਾਂ ਅਸੀਂ ਕੁੱਲੂ ਮਨਾਲੀ ਘੁੰਮਣ ਜਾਂਦੇ ਹਾਂ, ਗੋਆ ਘੁੰਮਣ ਜਾਂਦੇ ਹਾਂ। ਘੁੰਮਣ ਵਾਸਤੇ ਹੋਟਲ ਬੁੱਕ ਕਰਦੇ ਹਾਂ, ਜੇਬ 'ਚ ਪੈਸੇ ਪਾਉਂਦੇ ਹਾਂ, ਗੱਡੀ ਕਿਰਾਏ ਤੇ ਕਰਦੇ ਹਾਂ, ਘੁੰਮਣ ਚੱਲ ਜਾਂਦੇ ਹਾਂ। ਇੱਦਾਂ ਹੀ ਜਦੋਂ ਤੁਸੀਂ ਘੁੰਮਣ ਦਾ ਵੀਜ਼ਾ ਲੈਣਾ ਕੈਨੇਡਾ 'ਚ, ਤੁਸੀਂ ਹੋਟਲ ਬੁੱਕ ਕਰਨਾ, ਤੁਸੀਂ ਜਹਾਜ਼ ਦੀ ਟਿਕਟ ਦਿਖਾਣੀ ਹੈ, ਰੂਟ ਬਣਾ ਲੈਣਾ, ਮੈਂ ਇੰਨੀ ਤਰੀਕ ਜਾਊਂਗਾ, ਇੰਨੀ ਤਰੀਕ ਆਊਂਗਾ। ਕਿੰਨੇ ਪੈਸੇ ਸ਼ੋਅ ਕਰਨੇ ਪੈਂਦੇ ਆ? ਜਿੰਨਾ ਜਹਾਜ਼ ਦਾ ਖਰਚਾ ਆਉਣ ਜਾਣ ਦਾ, ਜਿੰਨੇ ਦਿਨ ਹੋਟਲ 'ਚ ਰਹਿਣਾ ਓਨੇ ਪੈਸੇ ਸ਼ੋਅ ਕਰਨੇ ਪੈਣੇ ਆ। ਨਹੀਂ ਹੈਗੇ ਪੈਸੇ, ਕੋਈ ਗੱਲ ਨਹੀਂ, ਕ੍ਰੈਡਿਟ ਕਾਰਡ ਸਾਰਿਆਂ ਕੋਲ ਹੁੰਦਾ, ਕ੍ਰੈਡਿਟ ਕਾਰਡ ਸ਼ੋਅ ਕਰ ਦਿਓ। ਤੁਹਾਨੂੰ ਫਾਰਮ ਦੇ ਵਿੱਚ ਪੁੱਛਿਆ ਜਾਂਦਾ ਤੁਸੀਂ ਕੈਨੇਡਾ 'ਚ ਕਿੰਨੇ ਪੈਸੇ ਖਰਚ ਕੇ ਆਓਗੇ, ਤੁਹਾਡੇ ਕੋਲ ਕਿੰਨੇ ਪੈਸੇ ਹੈਗੇ ਆ ਖਰਚਣ ਨੂੰ। ਇਹ ਪੰਜ ਪੇਜਾਂ ਦੇ ਫਾਰਮ ਦੇ ਨਾਲ ਅਫਸਰ ਤੁਹਾਨੂੰ ਵੀਜ਼ਾ ਦੇ ਦਿੰਦਾ। ਇਹਨਾਂ ਪੰਜਾਂ ਪੇਜਾਂ ਦੇ ਫਾਰਮ 'ਚ ਹੀ ਕੁਛ ਗਲਤ ਭਰਦੇ ਹੋ, ਵੀਜ਼ਾ ਰਿਫਿਊਜ਼ ਹੋ ਜਾਂਦਾ। ਅਸੀਂ ਅੱਜ ਤੱਕ ਹਜ਼ਾਰਾਂ ਹੀ ਲੋਕਾਂ ਨੂੰ ਭੇਜਿਆ। ਸਾਡੇ ਕੋਲ ਉਹ ਲੋਕ ਆਉਂਦੇ ਆ ਜਿਹੜੇ ਡਰਦੇ ਆ ਅਪਲਾਈ ਕਰਨ ਲੱਗਿਆਂ ਕਿ ਯਾਰ ਸਾਡਾ ਰਿਫਿਊਜ਼ ਤਾਂ ਨਹੀਂ ਹੋ ਜਾਊਗਾ ਕਿਤੇ, ਕੀ ਹੋ ਜਾਊਗਾ, ਬੜੀ ਹੱਦ ਰਿਫਿਊਜ਼ ਹੀ ਹੋ ਜਾਊਗਾ, ਕੋਈ ਗੋਲੀ ਥੋੜ੍ਹੀ ਵੱਜ ਜਾਊਗੀ ਤੁਹਾਨੂੰ। ਦੋ ਵਾਰੀ ਚਾਰ ਵਾਰੀ ਪਹਿਲਾਂ ਇਤਬਾਰ ਕਰ ਲਿਆ ਨਾ, ਲਿਆਓ ਦਿਓ ਸਾਨੂੰ ਪੰਜਵੀਂ ਵਾਰੀ ਫਾਈਲ, ਇਹ ਲਾ ਕੇ ਦਿਖਾਉਂਦੇ ਤੁਹਾਨੂੰ ਵੀਜ਼ਾ। ਹਰ ਇੱਕ ਫਾਈਲ ਯੂਨੀਕ ਹੁੰਦੀ, ਹਰ ਕਿਸੇ ਦੀ ਆਪਦੀ ਆਪਦੀਆਂ ਕਮੀਆਂ ਹੁੰਦੀਆਂ, ਹਰ ਕਿਸੇ ਦੇ ਆਪਦੇ ਡਰ ਹੁੰਦੇ ਆ। ਤੁਹਾਡੇ ਮਨ 'ਚ ਵੀ ਹੈਗਾ ਕੋਈ ਡਰ? ਅੱਜ ਹਰ ਬੰਦਾ ਕਿਤੇ ਨਾ ਕਿਤੇ ਠੱਗੀ ਦਾ ਸ਼ਿਕਾਰ ਹੋ ਚੁੱਕਾ। ਕਿਸੇ ਦਾ ਕੋਈ 5 ਲੱਖ ਲੈ ਕੇ ਭੱਜ ਗਿਆ, ਕਿਸੇ ਦਾ 8 ਲੱਖ ਲੈ ਕੇ ਭੱਜ ਗਿਆ, ਕਿਸੇ ਦਾ 10 ਲੱਖ ਲੈ ਕੇ ਭੱਜ ਗਿਆ। ਭਾਜੀ ਅਸੀਂ ਪੰਜਾਹ ਹਜ਼ਾਰ ਰੁਪਈਆ ਲੈਣਾ, ਜਿਹੜੇ ਭੈਣ ਭਰਾ ਕੋਲ ਹੈਗਾ ਸਾਨੂੰ ਵੀਜ਼ੇ ਤੋਂ ਬਾਅਦ ਦੇ ਦਿਓ, ਮੇਰੇ ਕੋਲ ਨਹੀਂ ਹੈਗਾ ਪਹੁੰਚ ਕੇ ਦੇ ਦਿਓ, ਜਿਹਦੇ ਕੋਲ ਪਹੁੰਚ ਕੇ ਵੀ ਦਿੱਤੇ ਜਾਂਦੇ ਭਰਾਵਾ ਕਮਾ ਕੇ ਦੇ ਦੀ, ਲਿਆ ਤੇਰਾ ਸ਼ੌਂਕ ਲਾ ਦਈਏ ਅਸੀਂ। ਜ਼ਿੰਦਗੀ 'ਚ ਤੈਨੂੰ ਇਹ ਅਫਸੋਸ ਨਾ ਹੋਵੇ ਯਾਰ ਮੈਨੂੰ ਮੌਕਾ ਮਿਲਿਆ ਸੀ ਮੈਂ ਪੂਰਾ ਨਹੀਂ ਕੀਤਾ। ਆ ਵੀਡੀਓ ਪਹੁੰਚੀ ਨਾ ਤੁਹਾਡੇ ਤੱਕ, ਇਹ ਕਿਸੇ ਗੱਲ ਨੂੰ ਪਹੁੰਚੀ ਹੈ। ਇਹ ਸੱਦਾ ਵਾ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ, ਹੌਸਲਾ ਦੇ ਰਿਹਾ ਮੈਂ, ਹੌਸਲੇ ਨਾਲ ਹੀ ਜੰਗ ਜਿੱਤੀ ਜਾਣੀ ਹੈ। ਅਸੀਂ ਪੰਜਾਹ ਹਜ਼ਾਰ ਰੁਪਏ 'ਚ ਕੈਨੇਡਾ ਦਾ ਵਿਜ਼ਟਰ ਵੀਜ਼ਾ ਲਵਾ ਰਹੇ ਹਾਂ। ਜੇ ਤੁਹਾਡਾ ਦੋ ਚਾਰ ਪੰਜ ਵਾਰੀ ਰਿਫਿਊਜ਼ ਵੀ ਹੋਇਆ ਦਾ ਨਾ, ਫਿਰ ਵੀ ਸਾਡੇ ਕੋਲ ਲੈ ਕੇ ਆਓ, ਆਪਦਾ ਐਪਲੀਕੇਸ਼ਨ ਫਾਰਮ ਲੈ ਕੇ ਆਇਓ। ਤੁਹਾਨੂੰ ਪਹਿਲਾਂ ਦੱਸਾਂਗੇ ਤੁਸੀਂ ਪਹਿਲਾਂ ਕੀ ਗਲਤੀ ਕੀਤੀ ਜਿਹਦੇ ਕਰਕੇ ਵੀਜ਼ਾ ਨਹੀਂ ਲੱਗਾ। ਸਟੱਡੀ ਵੀਜ਼ਾ ਵੂਜ਼ਾ ਤੇ ਜਾਣ ਵਾਲਾ ਕੰਮ ਮੁੱਕ ਗਿਆ, ਹੁਣ ਕਿਸੇ ਕੋਲ ਵੀ ਪੱਚੀ ਲੱਖ ਰੁਪਈਆ ਨਹੀਂ ਹੈਗਾ, ਜਿਹਦੇ ਕੋਲ ਹੈਗਾ ਉਹ ਵੀ ਸਾਂਭ ਕੇ ਰੱਖਣ ਨੂੰ ਫਿਰਦਾ ਕਿਉਂਕਿ ਕੰਮ ਹੀ ਨਹੀਂ ਅੱਗੇ। ਪੰਜੀ ਲੱਖ ਰੁਪਏ ਲਾ ਕੇ ਤੁਸੀਂ ਇੱਥੋਂ ਚਲੇ ਗਏ, ਅੱਗੇ ਲੱਭਣਾ ਕੀ ਤੁਹਾਨੂੰ? ਨਾ ਦਿਹਾੜੀ ਲਾਉਣ ਨੂੰ, ਨਾ ਰਹਿਣ ਨੂੰ ਘਰ ਹੈ। ਕੈਨੇਡਾ ਉਹਦੇ ਲਈ ਹੈ ਜਿਹਨੂੰ ਕੰਮ ਕਰਨਾ ਆਉਂਦਾ। ਜੇ ਕੈਨੇਡਾ ਦਾ ਵੀਜ਼ਾ ਲੱਗਾ ਤੁਹਾਡਾ ਜਾਂ ਅਪਲਾਈ ਕਰਨ ਲੱਗੇ ਹੋ, ਬਾਲ ਕੱਟਣੇ ਸਿੱਖ ਲਓ, ਕੰਪਿਊਟਰ ਠੀਕ ਕਰਨਾ ਸਿੱਖ ਲਓ, ਰੋਟੀਆਂ ਲਾਹਣੀਆਂ ਸਿੱਖ ਲਓ ਤੰਦੂਰ ਤੇ। ਜਿਹਨੂੰ ਕੰਮ ਕਰਨਾ ਆਉਂਦਾ ਉਹਦੇ ਲਈ ਕੈਨੇਡਾ ਜਾਣ ਦਾ ਫਾਇਦਾ। ਜਿਹੜਾ ਵਿਹਲੜ ਆ, ਜਿਹਨੇ ਕੁਛ ਨਹੀਂ ਕੀਤਾ, ਬਿਲਕੁਲ ਨਾ ਜਾਈਂ ਭਰਾ, ਆਪਦੇ ਪੈਸੇ ਖਰਾਬ ਕਰ ਲੂੰਗਾ। ਜਿਨ੍ਹਾਂ ਦੇ ਬੱਚੇ ਛੋਟੇ ਆ, ਉਹਨਾਂ ਵਾਸਤੇ ਬਹੁਤ ਵਧੀਆ ਓਪਰਚੁਨਿਟੀ ਹੈ। ਤੁਹਾਡੇ ਬੱਚੇ ਦੀ ਪੜ੍ਹਾਈ ਫ੍ਰੀ ਹੈ 12ਵੀਂ ਤੱਕ ਦੀ। ਤੁਹਾਡਾ ਮੈਡੀਕਲ ਫ੍ਰੀ ਹੈ, ਕੱਲ੍ਹ ਨੂੰ ਬਿਮਾਰ ਹੋ ਗਏ, ਇਲਾਜ ਹੋ ਜਾਣਾ ਤੁਹਾਡਾ। ਅੱਜ 40 45 ਸਾਲ ਤੇ ਸ਼ੂਗਰ ਹੋ ਜਾਂਦੀ ਸਾਨੂੰ ਸਾਰਿਆਂ ਨੂੰ। 50 55 ਤੇ ਹਰ ਕਿਸੇ ਦਾ ਪਟਾਕਾ ਪੈ ਜਾਂਦਾ, ਕਿਉਂ? ਕਿਉਂਕਿ ਇਲਾਜ ਹੀ ਨਹੀਂ ਕਰਾ ਹੁੰਦਾ। ਬਾਹਰ ਚਲੇ ਗਏ, ਘੱਟੋ ਘੱਟ ਇਲਾਜ ਹੋ ਜਾਊਗਾ ਯਾਰ ਤੁਹਾਡਾ। ਤੁਹਾਡੇ ਬੱਚਿਆਂ ਦੀ ਪੜ੍ਹਾਈ ਫ੍ਰੀ ਹੈ। ਤੁਸੀਂ ਜਵਾਈ ਬਣ ਕੇ ਰਹੋਗੇ ਕੱਲ੍ਹ ਨੂੰ ਸਰਕਾਰਾਂ ਦੇ। ਬਹੁਤ ਸਾਰੇ ਰੀਜ਼ਨ ਹੈਗੇ ਆ ਬਾਹਰ ਜਾਣ ਦੇ, ਬਹੁਤ ਸਾਰੇ ਰੀਜ਼ਨ ਹੈਗੇ ਨਾ ਜਾਣ ਦੇ। ਜਿਹਦੇ ਕੋਲ ਚੰਗੇ ਰੁਪਈਏ ਆ, ਉਹ ਵੀ ਜਾਣਾ ਚਾਹੁੰਦਾ। ਅਗਲਾ ਕਹਿੰਦਾ ਮੈਂ ਇੱਥੇ ਖਾਂਦਾ ਕੀ ਪਿਆ, ਮੈਨੂੰ ਕੈਂਸਰ ਹੋ ਜਾਣਾ, ਮੇਰੀ ਕਿਡਨੀ ਫੇਲ ਹੋ ਜਾਣੀ, ਮੈਨੂੰ ਹਾਰਟ ਅਟੈਕ ਹੋ ਜਾਣਾ। ਸਵੇਰੇ ਬਿਮਾਰ ਹੋ ਗਏ, ਤੁਹਾਨੂੰ ਚੁੱਕ ਕੇ ਲਿਜਾਣਾ ਕਿੱਥੇ ਆ, ਕਿਹੜੇ ਹਸਪਤਾਲ ਜਾਓਗੇ? ਜਾਂਦਾ ਪਹਿਲਾਂ 5 ਲੱਖ ਰੁਪਈਆ ਜਮ੍ਹਾਂ ਕਰਾਉਣਾ ਪੈਣਾ। ਫਿਰ ਅਗਲੇ ਕਹਿੰਦੇ ਸਟੈਂਟ ਪੈਣਾ, ਪੇਸਮੇਕਰ ਪੈਣਾ, ਇਹ ਪੈਣਾ, ਉਹ ਪੈਣਾ। ਗਰੀਬ ਬੰਦਾ ਤਾਂ ਕਦੀ ਹਸਪਤਾਲ ਜਾਵੇ ਹੀ ਨਾ, ਜਾਨ ਕੱਢ ਦਿੰਦੇ ਲੋਕੀ। ਇੱਕ ਮੌਕਾ ਵਾ ਤੁਹਾਨੂੰ, ਕੱਲ੍ਹ ਨੂੰ ਜ਼ਿੰਦਗੀ 'ਚ ਅਫਸੋਸ ਨਹੀਂ ਕਰਨਾ ਦੁਬਾਰਾ ਕਿ ਮੈਂ ਸ਼ਾਮ ਨੂੰ 5 ਵਜੇ ਇੱਕ ਫੇਸਬੁੱਕ ਤੇ ਲਾਈਵ ਦੇਖਿਆ ਤੇ ਮੈਂ ਗਿਆ ਹੀ ਨਹੀਂ। ਆ ਵੀਡੀਓ ਦੇ ਨਾਲ ਆ ਥੱਲੇ ਕੈਪਸ਼ਨ ਦੇ ਵਿੱਚ ਲਿਖਿਆ ਪੰਜਾਬੀ 'ਚ ਬੜਾ ਵੱਡਾ ਵੱਡਾ, ਚਲੋ ਕੈਨੇਡਾ, ਪੈਸੇ ਪਹੁੰਚ ਕੇ ਦਿਓ ਬਿਨਾਂ ਬੈਂਕ ਸਟੇਟਮੈਂਟ ਦੇ। ਕੋਈ 20 ਲੱਖ ਰੁਪਈਆ ਨਹੀਂ ਸ਼ੋਅ ਕਰਨਾ, ਕੋਈ ਜਿਹੜਾ ਡੂਢ ਦੋ ਲੱਖ ਰੁਪਈਆ ਤੁਹਾਡੇ ਕੋਲ ਹੈਗਾ ਉਹ ਜਮ੍ਹਾਂ ਕਰਾ ਕੇ ਦੇ ਦਿਓ, ਨਹੀਂ ਹੈਗਾ ਆਪਦੇ ਕ੍ਰੈਡਿਟ ਕਾਰਡ ਦੀ ਸਟੇਟਮੈਂਟ ਦੇ ਦਿਓ। ਆਹ ਥੱਲੇ ਨੰਬਰ ਲਿਖਿਆ ਸਾਡਾ, ਇਸ ਨੰਬਰ ਤੇ ਕਾਲ ਕਰੋ ਹੁਣੇ, ਕਾਲ ਕਰਕੇ ਟਾਈਮ ਰੱਖ ਲਓ, ਮੈਨੂੰ ਮਿਲ ਲਓ ਆ ਕੇ, ਸਾਡੀ ਟੀਮ ਨੂੰ ਮਿਲ ਲਓ, ਅਪਲਾਈ ਕਰ ਲਓ। ਜ਼ਿੰਦਗੀ 'ਚ ਕਦੀ ਅਫਸੋਸ ਨਹੀਂ ਹੋਊਗਾ ਕਿ ਯਾਰ ਮੈਂ ਕੋਸ਼ਿਸ਼ ਨਹੀਂ ਸੀ ਕੀਤੀ। ਕਰੋਨਾ ਆਇਆ ਸੀ ਨਾ, ਚੀਜ਼ਾਂ ਬਹੁਤ ਸਸਤੀਆਂ ਹੋ ਗਈਆਂ ਸੀ, ਬੜੀ ਸ਼ੇਅਰ ਮਾਰਕੀਟ ਡਿੱਗ ਗਈ ਸੀ, ਸ਼ੇਅਰ ਬਹੁਤ ਸਸਤੇ ਹੋ ਗਏ ਸੀ, ਲਏ ਨਹੀਂ ਸੀ ਆਪਾਂ। ਅੱਜ ਦੇਖਦੇ ਹਾਏ ਉਦੋਂ ਤਾਂ ਬੜੇ ਸਸਤੇ ਸੀ ਚੀਜ਼ਾਂ। ਇਹ ਮੌਕਾ ਹੈ ਅੱਜ, ਇਹ ਫਰਵਰੀ 2025 ਤੋਂ ਬਾਅਦ ਵੀ ਜੇ ਚੇਂਜ ਨਹੀਂ ਹੋਣੇ ਉੱਥੇ, ਪਾਲਿਸੀ ਬਣ ਗਈ ਹੋਈ ਸਰਕਾਰ ਦੀ। ਇਹ ਹੋਰ 5-7 ਮਹੀਨੇ ਬਚੇ ਆ, ਜੇ ਖੇਡ ਖੇਡਣੀ ਖੇਡ ਲਓ। ਵਿਜ਼ਟਰ ਵੀਜ਼ਾ ਨੂੰ ਤੁਸੀਂ ਵਰਕ ਪਰਮਿਟ 'ਚ ਕਨਵਰਟ ਕਰਾ ਸਕਦੇ ਹੋ। ਇਹ ਸਕੀਮ ਫਰਵਰੀ 2025 ਨੂੰ ਬੰਦ ਹੋ ਜਾਣੀ ਹੈ, ਉਹ ਤੋਂ ਪਹਿਲਾਂ ਪਹਿਲਾਂ ਜਾ ਕੇ ਆਪਦੀ ਸੈਟਿੰਗ ਕਰ ਲਓ। ਜਿਹਨੂੰ ਸਮਝ ਲੱਗਦੀ ਹੈ ਸਾਡੇ ਦਫ਼ਤਰ ਆ ਜਿਓ ਸੁਬਾਹ, ਜਿਹਨੂੰ ਨਹੀਂ ਸਮਝ ਲੱਗਦੀ ਭਰਾਵਾ ਫਿਰ ਰੱਬ ਰਾਖਾ ਤੁਹਾਡਾ, ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ। ਆਓ ਕੈਨੇਡਾ ਭੇਜੀਏ ਜਿਹੜੇ ਜਿਹੜੇ ਭੈਣ ਭਰਾ ਨੇ ਜਾਣਾ, ਹੁਣੇ ਕਾਲ ਕਰੋ ਔਰ ਸਾਨੂੰ ਚੰਡੀਗੜ੍ਹ ਆ ਕੇ ਮਿਲੋ।